ਖਨੌਰੀ ਬੰਦ ਕੀਤੀ ਹੋਈ ਹੈ ਅੱਜ?
ਹਾਂ, ਬਿਲਕੁਲ। ਮੁਕੰਮਲ? ਪੂਰੇ ਮੁਕੰਮਲ ਜੀ।
ਮੁਕੰਮਲ ਤੌਰ ਤੇ ਬੰਦ ਹੈ?
ਬੰਦ ਹੈ ਜੀ।
ਅੱਛਾ।
ਕੋਈ ਰੇਹੜੀ, ਚਾਹ ਬਿਲਕੁਲ ਬੰਦ ਅੱਜ।
ਅੱਛਾ, ਸਭ ਕੁਝ ਬੰਦ ਹੈ।
ਹਾਂ, ਸਾਰਾ ਵਪਾਰ ਇਹਦੇ ਨਾਲ ਜੁੜਿਆ ਆ।
ਅੱਛਾ।
ਕਿਸਾਨਾਂ ਨਾਲ। ਹੈਂ? ਸਾਰਾ ਵਪਾਰ ਹੀ ਕਿਸਾਨਾਂ ਨਾਲ ਜੁੜਿਆ ਆ।
ਅੱਛਾ।
ਮੁਕੰਮਲ ਬੰਦ ਹੈ।
ਅੱਛਾ।
ਕਿਸਾਨ ਤੋਂ ਬਿਨਾਂ ਦੇਸ਼ ਨਹੀਂ ਤਰੱਕੀ ਕਰ ਸਕਦਾ।
ਅੱਛਾ।
ਹਾਂ, ਇਹ ਦਾਣੇ ਹੋ ਜਿਹੜੇ ਖਾਓਗੇ ਬਿਨਾਂ ਦਾਣਾ ਦੇ ਕੀ?
ਠੀਕ ਹੈ।
ਹੈਂ?
ਠੀਕ ਹੈ।
ਧੰਨਵਾਦ।
ਓਕੇ। ਆਹ ਦੇਖੋ, ਖਨੌਰੀ ਬਿਲਕੁਲ ਬੰਦ ਹੈ। ਕੋਈ ਇੱਕ ਦੁਕਾਨ ਵੀ ਨਹੀਂ ਖੁੱਲ੍ਹੀ, ਨਾ ਕੋਈ ਚਾਹ ਵਾਲੀ, ਨਾ ਕੋਈ ਸਬਜ਼ੀ ਵਾਲੀ, ਕਿਸੇ ਵੀ ਤਰ੍ਹਾਂ ਦੀ ਕੋਈ ਦੁਕਾਨ ਨਹੀਂ ਹੈ। ਬਿਲਕੁਲ ਜਿਹੜਾ ਬਾਜ਼ਾਰ ਹੈ, ਬਿਲਕੁਲ ਸੁੰਨਮਸਾਨ ਬਾਜ਼ਾਰ ਤੁਹਾਨੂੰ ਦਿਖਾਈ ਦੇ ਰਿਹਾ ਹੈਗਾ। ਇਹ ਤਾਂ ਇੱਥੋਂ ਹੀ ਪਤਾ ਲੱਗਦਾ ਹੈ ਕਿ ਜਿਹੜਾ ਕਿਸਾਨ ਦੇ ਨਾਲ ਦੁਕਾਨਦਾਰ ਵਰਗ ਵੀ ਸਾਥ ਦੇ ਰਿਹਾ ਹੈਗਾ। ਤਾਂ ਬਿਲਕੁਲ ਬੰਦ ਦਿਖਾਈ ਦੇ ਰਿਹਾ ਹੈਗਾ ਤੁਹਾਨੂੰ। ਖਨੌਰੀ ਦੀਆਂ ਇਹ ਲਾਈਵ ਤਸਵੀਰਾਂ ਨੇ ਇੱਥੋਂ ਦੀਆਂ, ਜਿਹੜੀ ਤੁਹਾਨੂੰ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਬਿਲਕੁਲ ਖਨੌਰੀ ਅੱਜ ਮੁਕੰਮਲ ਤੌਰ ਤੇ ਬੰਦ ਹੈ, ਕਿ ਤੁਸੀਂ ਦੇਖ ਸਕਦੇ ਹੋ ਕਿ ਆਹ ਖਨੌਰੀ ਦੇ ਹਾਲਾਤ ਨੇ ਜੋ ਤੁਸੀਂ ਦੇਖ ਰਹੇ ਹੋ ਕਿ ਖਨੌਰੀ ਬਿਲਕੁਲ ਬੰਦ ਹੈ ਮੁਕੰਮਲ ਤੌਰ ਤੇ। ਕੋਈ ਵੀ ਇੱਕਾ ਦੁੱਕਾ ਦੁਕਾਨ ਵੀ, ਜਿਸ ਨੂੰ ਕਹਿੰਦੇ ਕਿ ਇੱਕਾ ਦੁੱਕਾ ਦੁਕਾਨ ਵੀ ਨਹੀਂ ਖੁੱਲ੍ਹੀ ਹੋਏਗੀ, ਬਿਲਕੁਲ ਬੰਦ ਹੈ। ਇਹ ਖਨੌਰੀ ਦੇ ਹਾਲਾਤ ਨੇ ਫਿਲਹਾਲ ਅੱਜ ਦੀ ਸਥਿਤੀ ਦੇ। ਇਹ ਸਵੇਰੇ ਦੀਆਂ ਤਕਰੀਬਨ 11 ਕੁ ਵਜੇ ਦੀਆਂ ਜਿਹੜੀਆਂ ਇੱਥੋਂ ਦੀਆਂ ਤਸਵੀਰਾਂ ਨੇ, ਮੈਂ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰ ਰਿਹਾ ਕਿ ਬਿਲਕੁਲ ਬੰਦ ਹੈ। ਆਹ ਖਨੌਰੀ ਸ਼ਹਿਰ ਦੀ ਬਿਲਕੁਲ ਤਮਾਮ ਬੰਦ ਨੇ ਦੁਕਾਨਾਂ ਇੱਥੋਂ ਦੀਆਂ। ਤੁਸੀਂ ਦੇਖ ਰਹੇ ਹੋ ਕਿ ਹਰ ਇੱਕ ਦੁਕਾਨ ਬਿਲਕੁਲ ਬੰਦ ਤੁਹਾਨੂੰ ਦਿਖਾਈ ਦੇਣ ਨੂੰ ਮਿਲੂਗੀ। ਤਾਂ ਕੋਈ ਵੀ ਦੁਕਾਨ ਖੁੱਲ੍ਹੀ ਨਹੀਂ ਹੈ। ਮੁਕੰਮਲ ਤੌਰ ਤੇ ਇਹ ਬੰਦ ਹੈ। ਆਹ ਪੈਟਰੋਲ ਪੰਪ ਵੀ ਅੱਜ ਬੰਦ ਹੈ। ਤਾਂ ਤੁਸੀਂ ਦੇਖ ਰਹੇ ਹੋ ਕਿ ਇੱਥੋਂ ਦੇ ਜਿਹੜੇ ਹਾਲਾਤ ਨੇ। ਆ ਬੈਂਕ ਆ ਗਏ, ਬੈਂਕ ਵੀ ਤਕਰੀਬਨ ਸਾਰੇ ਅੱਜ ਮੁਕੰਮਲ ਤੌਰ ਤੇ ਬੰਦ ਨੇ। ਤਾਂ ਇਹ ਬੈਂਕ ਨੇ ਜਿਹੜੇ ਸਰਕਾਰੀ ਅਦਾਰੇ ਨੇ, ਉਹ ਵੀ ਅੱਜ ਤੁਹਾਨੂੰ ਬੰਦ ਮਿਲਣਗੇ। ਇਹਦੇ ਨਾਲ ਅੱਗੇ ਪੰਜਾਬ ਨੈਸ਼ਨਲ ਬੈਂਕ ਹੈਗਾ, ਉਹ ਵੀ ਬੰਦ ਦਿਖਾਈ ਦੇ ਰਿਹਾ ਤੁਹਾਨੂੰ। ਇੱਥੋਂ ਦੇ ਜਿਹੜੇ ਹਾਲਾਤ ਨੇ, ਤੁਸੀਂ ਉਹ ਦੇਖ ਰਹੇ ਹੋ ਕਿ ਇਹ ਬਿਲਕੁਲ ਬੰਦ ਹੈ। ਤਮਾਮ ਮੁਕੰਮਲ ਤੌਰ ਤੇ ਜਿਹੜੀ ਖਨੌਰੀ ਹੈ, ਉਹ ਅੱਜ ਬੰਦ ਦਾ ਪੂਰਾ ਸਮਰਥਨ ਦੇ ਰਹੀ ਹੈਗੀ। ਜਿਹੜੇ ਇੱਥੇ ਦੇ ਖਨੌਰੀ ਦੇ ਹਾਲਾਤ ਨੇ, ਇਹ ਤੁਹਾਨੂੰ ਦਿਖਾਈ ਦੇ ਰਹੇ ਨੇ ਇੱਥੇ ਖਨੌਰੀ ਦੇ।
ਤਾਂ ਉਧਰ ਸੂਰਜ ਦੇਵਤਾ ਵੀ ਆਪਣੀ ਦਿਸ਼ਾ ਦਿਖਾਉਣ ਵਾਸਤੇ ਤਿਆਰ ਹੈ। ਤਾਂ ਅੱਜ ਸੂਰਜ ਦੇਵਤਾ ਨਿਕਲ ਰਿਹਾ ਤਾਂ ਕਿ ਕਿਸਾਨਾਂ ਦੇ ਨਾਲ ਵੀ ਆਪਣਾ ਸਮਰਥਨ ਦੇਣ ਵਾਸਤੇ ਅੱਜ ਮਾੜੀ ਮੋਟੀ ਨਿੱਘ ਜ਼ਰੂਰ ਦੇਊਗਾ ਤਾਂ ਕਿ ਕਿਸਾਨ ਡਟ ਕੇ ਰਹਿਣ। ਤਾਂ ਤੁਸੀਂ ਦੇਖ ਰਹੇ ਹੋ ਕਿ ਸੂਰਜ ਦੇਵਤਾ ਵੀ ਨਿਕਲ ਰਿਹਾ ਹੈਗਾ ਹੈ ਤੇ ਇਸ ਦੇ ਨਾਲ ਆ ਜਿੰਨੀਆਂ ਵੀ ਦੁਕਾਨਾਂ ਨੇ ਇੱਥੋਂ ਦੀਆਂ, ਜਿਹੜੀਆਂ ਖਨੌਰੀ ਦੀਆਂ ਨੇ, ਤੇ ਮੁਕੰਮਲ ਤੌਰ ਤੇ ਬੰਦ ਨੇ ਖਨੌਰੀ ਦੇ। ਇਹ ਇੱਥੋਂ ਦੇ ਹਾਲਾਤ ਨੇ। ਮੈਂ ਲਾਈਵ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਖਨੌਰੀ ਦੇ ਹਾਲਾਤ ਨੇ।